ਲੁਧਿਆਣਾ ਦੇ ਯਾਲੀ ਚੌਕ ਸਥਿਤ ਆਨੰਦ ਨਗਰ ਦੇ ਵਿੱਚ ਇੱਕ ਖਾਲੀ ਪਲਾਟ 'ਚ ਨਸ਼ੇ ਦੀ ਹਾਲਤ 'ਚ ਇੱਕ ਨੌਜਵਾਨ ਲੇਟਿਆ ਸੀ ਤਾਂ ਪਿੰਡ ਵਾਸੀ ਨੇ ਗੱਲਬਾਤ ਕਰਦੇ ਕਿਹਾ ਕਿ ਅਸੀਂ ਇੱਥੋਂ ਲੰਘ ਰਹੇ ਸੀ ਤਾਂ ਦੇਖਿਆ ਕਿ ਖਾਲੀ ਪਲਾਟ 'ਚ ਨੌਜਵਾਨ ਕੱਪੜੇ ਤੋਂ ਬਿਨਾਂ ਲੇਟਿਆ ਹੋਇਆ ਸੀ ਤਾਂ ਆਵਾਜ਼ ਮਾਰੀ ਤਾਂ ਉੱਠਿਆ ਨਹੀਂ ਉਹਨਾਂ ਨੇ ਕਿਹਾ ਕਿ ਇਸ ਨਾਲ ਹੀ ਆਰੇ ਦੁਆਲੇ ਲਾਈਟਰ ਦੇ ਟੀਕੇ ਵੀ ਪਏ ਸੀ ਉਹਨਾਂ ਨੇ ਕਿਹਾ ਕਿ ਨਸ਼ੇ ਦੀ ਹਾਲਤ 'ਚ ਇਸ ਨੌਜਵਾਨ ਨੂੰ ਵੇਖ ਕੇ ਮੌਕੇ ਤੇ ਪੁਲਿਸ ਨੂੰ ਸੱਦਿਆ ਗਿਆ ਤਾਂ ਉੱਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਜੋ ਦਰਗਾਨਾ ਪਾਤ ਕੀਤੀ ਤਾਂ ਉਹਨਾਂ ਆਖਿਆ ਕਿ ਨੌਜਵਾਨ ਤੇ ਪਾਣੀ ਪਾਇਆ ਤੇ ਉਹ ਸਹੀ ਉੱ ਨੇ ਕਿਆ ਕੀ ਜਾਂਚ ਕੀਤੀ ਜਾਣ ਸਿਟੀਅਮ ਨਿਊਜ਼ ਲਈ ਸੁਰਿੰਦਰ ਸੋਣੀ ਦੀ ਰਿਪੋਰਟ ਇਧਰ ਇਥੇ ਸਾਨੂੰ ਮੁੰਡੇ ਆਏ ਸੀ ਇਹ ਮਿੱਟੀ ਚੱਕਣ ਦਾ ਨਾਮਦਾਰੀਆਂ ਦਾ ਪਲਾਟ ਆ ਇੱਥੇ ਨਾਲ ਹੀ ਉੱਥੇ ਆਇਆ ਤਾਂ ਉੱਥੇ ਦੋ ਮੁੰਡੇ ਚੱਟਾ ਲਾ ਰਹੇ ਸੀਗੇ ਇਹਨਾਂ ਡਰਾਈਵਰਾਂ ਦੇ ਮਿੱਟੀ ਚੱਕਣ ਆਇਆ ਤਾਂ ਇੱਕ ਤਾਂ ਭੱਜ ਗਿਆ ਦੂਜਾ ਉੱਥੇ ਮੂਹ ਦੇ ਮੁੱਢ ਗਿਆ ਪਿਆ ਸੀ ਨਾ ਉਹ ਗੰਦੇ ਦੇ ਉੱਤੇ ਪਿਆ ਵਾ ਛੱਡਾ ਛੱਡਾ ਲੱਗੀਆਂ ਹੋਈਆਂ ਉਹਦੇ ਮੂਹ ਦੇ ਉੱਤੇ ਨਾ ਜਾਗ ਬੈਠੇ ਆ ਮਾੜੇ ਮੋਟੇ ਜਿਵੇਂ ਡੱਕਾ ਡੁੱਕਾ ਡੱਗਦਾ ਰੁਦਾ ਰਿਹਾ ਉਹ ਹੁਣ ਮੇਰੇ ਉੱਤੇ ਜਦੋਂ ਅਸੀਂ ਕੰਪਲੇਂਟ ਕੀਤੀ 112 ਦੇ ਉਹ ਮੁਰਾਜਮ ਆਏ ਨੇ ਉਹਨਾਂ ਨੂੰ ਕਿਹਾ ਵੀ ਇਹ ਮੁੰਡੇ ਨਸ਼ਾ ਕੀਤਾ ਤੇ ਉਹ ਸੰਦ ਲੱਗਿਆ ਵੀ ਉਹਦੀ ਡੈਥ ਹੋਈ ਹੀ ਆ ਕੰਪਲੇਂਟ ਵੀ ਇਹੀ ਕਰੀ ਵੀ ਮੁੰਡਾ ਕਿਉਂਕਿ ਮੁੱਦੇ ਮੂੰਹ ਪਿਆ ਸੀ ਲੱਗਿਆ ਵੀ ਕੋਲੇ ਹੀ ਗਏ ਨੇ ਫਿਰ ਉਦੋਂ ਬਾਅਦ ਦੇ ਵਿੱਚ ਜਦੋਂ ਪਾਣੀ ਪੂਣੀ ਮਾਰ ਕੇ ਮੜਾ ਮੋਟਾ ਨੂੰ ਹੋਸ਼ ਆਈ ਆ ਮੁੰਡਾ ਸਾਡੇ ਸਾਹਮਣੇ ਹੀ ਆ ਇੱਥੇ ਖੜ੍ਹ ਨਹੀਂ ਹੁੰਦਾ ਉਹ ਤੋਂ ਬੋਲ ਨਹੀਂ ਹੁੰਦਾ ਅੱਖਾਂ ਉਹਦੀਆਂ ਚੜੀਆਂ ਹੋਈਆਂ ਨੇ ਮੌਕੇ ਤੇ ਪੁਲਿਸ ਪਹੁੰਚੀ ਹੁਣ ਕੀ ਕਿਹਾ ਜਾ ਉਹ ਮੁਰਾਜਮਾਂ ਕਹਿੰਦੇ ਜੀ ਨਹੀਂ ਲੱਗਦਾ ਨਹੀਂ ਹੈਗਾ ਨਸ਼ਾ ਕੀਤਾ ਆ ਹੁਣ ਇਹ ਤੋਂ ਉੱਥੇ ਕੁੜੀਆਂ ਚੱਟੀਆਂ ਇੰਨੀਆਂ ਪੰਜਾਂ ਨੇ ਤੁਸੀਂ ਨੂੰ ਕਵਰ ਕਰਕੇ ਆਏ ਹੋ ਸੋਹਿਆਂ ਪੰਜਾਂ ਨੇ ਲਾਈਟਰ ਬਿਆਵਾ ਫੋਇਲ ਪੇਪਰ ਬਏ ਨੇ ਫਿਰ ਉਹ ਕੁੜੀਆਂ ਚੱਟੀਆਂ ਕਿੱਥੋਂ ਆ ਗਈਆਂ ਜੇ ਕੋਈ ਚੱਟਾ ਪੀਂਦਾ ਨਹੀਂ ਤੁਹਾਡੀ ਕੋਈ ਗੱਲਬਾਤ ਹੋ ਪਈ ਨਹੀਂ ਅਸੀਂ ਹੁਣ ਗੱਲ ਕੀਤੀ ਮਰਾਜ ਨੂੰ ਪੁੱਛ ਲਿਆ ਉਹਨੂੰ ਭਜ ਦੱਸੋ ਕੀ ਕਰਨਾ ਇਹਦਾ ਮੈਡੀਕਲ ਕਰਾਓ ਪਤਾ ਲੱਜੂ ਇਹਨੇ ਨਸ਼ਾ ਕੀਤਾ ਕਿ ਨਹੀਂ ਕੀਤਾ ਨਾ ਉਹ ਤਾਂ ਕਹਿੰਦੇ ਨਹੀਂ ਪਿੰਡ ਵਾਸੀ ਤੁਸੀਂ ਹਾਂਜੀ ਪਿੰਡ ਵਾਸੀ ਆਹੀ ਆਨੰਦਨਗਰ ਇੱਥੇ ਢਿਆਲੀ ਦਿੰਦੇ ਠੀਕ ਹੈ ਰੋਟੀ ਅਕਸਰ ਇੱਧਰ ਦੇ ਮੁੰਡੇ ਉੱਥੇ ਆਉਂਦੇ ਨੇ ਤੁਹਾਡੇ ਪਿੰਡ ਦੇ ਵਿੱਚ ਹਾਂਜੀ ਆਉਂਦੇ ਆ ਅੱਛਾ ਆਉਂਦੇ ਆ ਤੇ ਤੁਸੀਂ ਕਦੀ ਵਿਰ ਟੱਟੇ ਵਾਲੇ ਬੰਦੇ ਰੂਟੀਨ ਦੇ ਵਿੱਚ ਇੱਥੇ ਆਉਂਦੇ ਰਹਿੰਦੇ ਆ ਇੱਥੇ ਚੱਟਾ ਵਿਕਦਾ ਵਾ ਉਹ ਬੰਦੇ ਆਏ ਤਾਂ ਉਹਨਾਂ ਨੇ ਇੱਕਦਮ ਮੇਰਾ ਟਰੈਕਟਰ ਚੋਰੀ ਕੀਤਾ ਉਹਨੂੰ ਪੁੱਛਿਆ ਕਿ ਯਾਰ ਨਾ ਉਹ ਕਹਿੰਦਾ ਮੈਂ ਇਥੋਂ ਚੱਟਾ ਲੈਣ ਆ ਉਹਨਾਂ ਨੇ ਮੈਂ ਦੇਖਿਆ ਟਰੈਕਟਰ ਖੜਾ ਵਾ ਉਹ ਚੋਰੀ ਕਰਕੇ ਲੈ ਗਿਆ ਮੁੱਲਾਪੁਰ ਜਾ ਕੇ ਫੜਿਆ ਗਿਆ ਹੂੰ ਇਦਾਂ ਦੇ ਕੇਸ ਬਹੁਤ ਨੇ ਇੱਕਦਮ ਰਾਤ ਨੂੰ ਇੱਥੇ ਮੁੰਡਾ ਇੱਕ ਕੋਲ ਕੋਲ ਰਵਾਲਵਰ ਸੀਗਾ ਉਹ ਫੜਾਇਆ ਪਰਸ ਨੂੰ ਵੀ ਉਹ ਚੱਟਾ ਲੈਣ ਆਇਆ ਉਹ ਕਹਿੰਦਾ ਨਹੀਂ ਉਹ ਰਾਤ ਨੂੰ 1 ਵਜੇ ਕੀ ਕਰਨ ਆਇਆ ਇੱਥੇ ਫਿਰ ਪਰ ਕਾਰਵਾਈ ਹੁੰਦੀ ਨਹੀਂਗੀ ਇਲਾਕੇ ਦੇ ਵਿੱਚ ਲੱਗਦਾ ਸਹਿਮ ਦਾ ਮਾਹੌਲ ਬਣਿਆ ਨਹੀਂ ਬੂਰਾ ਮਾਹੌਲ ਹੈ ਰੋਜ਼ ਇਥੇ ਮੁੰਡੇ ਹੁਣ ਆ ਨੌਜਵਾਨ ਕਿੱਡਾ ਜੰਗ ਮੁੰਡਾ ਵਾ ਜਿਹੜੇ ਨਹੀਂ ਹਾਲਾਤ ਹੈ ਲੱਗਦਾ ਨਹੀਂ ਵੀ ਬੱਜੂਗਾ ਇਹ ਤਾਂ ਗੱਲ ਕਰੋ ਵੀ ਚੱਕ ਲੈ ਆ ਕੇ ਹੁਣੇ ਮਾੜਾ ਮੁੰਡਾ ਹੋ ਸਕਦਾ ਵੀ ਬਾਣੀ ਬਣੀ ਨਾ ਕੀ ਆ ਹੁਣ ਬਦੋਂ ਪੁਲਿਸ ਨੂੰ ਕਹਿੰਦੇ ਵੀ ਕਾਰਵਾਈ ਕਰੋ ਨਹੀਂ ਕਾਰਵਾਈ ਕਰੋ ਫੇ ਕੋਈ ਆਪਾਂ ਗਾਹਾਂ ਕਰਾਂਗੇ ਅੱਛਾ ਕੋਈ ਜਿਹੜੇ ਕਿ ਪ੍ਰਸ਼ਾਸਨ ਨਾਲ ਕਿਸੇ ਨੇ ਗੱਲਬਾਤ ਕੀਤੀ ਕੋਈ ਸਰਕਾਰੀ ਜਾਂ ਕਿਸੇ ਨਾਲ ਕੋਈ ਮੌਜੂਦਾ ਨਹੀਂ ਪਹਿਲਾਂ ਐਮਐਲਏ ਕਿਸੇ ਨਾਲ ਵੀ ਗੱਲਬਾਤ ਦੇਖੋ ਗੱਲ ਦਾ ਪਹਿਲਾਂ ਦਾ ਤਕਰੀਬਨ ਅਸੀਂ ਪੁਲਿਸ ਕੋਲੇ ਅਪਰੋਚ ਕੀਤੀ ਹੋ ਜਾਣਾ ਤਿੰਨ ਚਾਰ ਵਾਰ ਹੋ ਚੁੱਕਿਆ ਜੇ ਹੁਣ ਪੁਲਿਸ ਵੀ ਨਹੀਂ ਸੁਣੂਗੀ ਇਹ ਗੱਲ ਫਿਰ ਅੱਗੇ ਅਪਰੋਚ ਕਰਾਂਗੇ ਮੇਰਾ ਗੁਰਬਖਸ਼ ਸਿੰਘ ਨਾਮ ਹੈ ਜੀ ਸਰ ਕੀ ਹੋਇਆ ਜਿਹੜੇ ਪਲਾਟ ਦਾ ਪਿਆ ਇਹ ਜਿਹੜਾ ਖਾਲੀ ਪਲਾਟ ਹੈ ਜੀ ਇਹ ਸਾਰਾ ਏਰੀਆ ਥੋੜਾ ਜਿਹਾ ਸੋਨੀ ਏਰੀਆ ਹੋਣ ਕਰਕੇ ਉਜਾੜ ਜਿਹਾ ਏਰੀਆ ਇੱਥੇ ਨਸ਼ੇ ਦੀ ਪਰਮਾਰ ਹੈ ਜੀ ਆ ਪਲਾਟ ਚ ਪਹਿਲਾਂ ਵੀ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੂਈਆਂ ਪਈਆਂ ਨੇ ਤੇ ਉਹ ਜੋ ਵੀ ਚਿੱਟੇ ਵਾਲੀਆਂ ਲਫਾਫੀਆਂ ਜੀਆਂ ਹੁੰਦੀਆਂ ਉਹ ਪਈਆਂ ਹੋਰ ਲੈਟਰ ਪਿਆ ਇਹ ਸਾਡੇ ਇੱਥੋਂ ਮੁੰਡੇ ਨੰਗ ਰਹੇ ਸੀ ਕੰਮ ਕਰਕੇ ਤੇ ਇੱਕ ਹੋਰ ਦੂਸਰਾ ਮੁੰਡਾ ਇਹਦੇ ਨਾਲ ਸੀ ਜਿਹੜਾ ਇਹਨੂੰ ਟੀਕਾ ਲਾਉਣ ਤੋਂ ਬਾਅਦ ਇਹ ਬੇਹੋਸ਼ ਹੋ ਗਿਆ ਉਹ ਇਹਨੂੰ ਥਪੜਾਉਣ ਲੱਗ ਗਿਆ ਤੇ ਇਹਨਾਂ ਨੂੰ ਵੇਖ ਕੇ ਉਹ ਡਰ ਗਿਆ ਭੱਜ ਗਿਆ ਇਹ ਬੇਹੋਸ਼ ਪਿਆ ਰਿਆ ਇਹਨਾਂ ਨੇ ਸੋਚਿਆ ਵੀ ਸ਼ਾਇਦ ਬੰਦਾ ਇਹ ਮਰ ਗਿਆ ਪਰ ਇਹਨੇ ਨਸ਼ਾ ਕੀਤਾ ਹੋਇਆ ਹੈ ਇਹ ਏਰੀਆ ਚ ਨਸ਼ੇ ਦੀ ਬਹੁਤ ਪਰਮਾਰ ਹੈ ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਨਸ਼ੇ ਨਸ਼ੇ ਦੇ ਖਿਲਾਫ ਵਾਤ ਵਾਤ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ ਜੋ ਵੀ ਇਹ ਨਸ਼ਾ ਵੇਚਣ ਦੇ ਸਬੰਧ ਵਿੱਚ ਜਿਹੜਾ ਵੀ ਬੰਦਾ ਹੈ ਉਹਨੂੰ ਕਾਬੂ ਕਰਕੇ ਇਹ ਏਰੀਆ ਨੂੰ ਨਸ਼ੇ ਤੋਂ ਨਜਾਦ ਦਵਾਈ ਜਾਵੇ ਮੇਰੀ ਇਹ ਏਰੀਆ ਹੈਗਾ ਜੀ ਅਵਤਾਰ ਅਜਾਲੀ ਚੌਂਕ ਦੇ ਨਾਲ ਇਹ ਨੰਦ ਸਿੰਘ ਨਗਰ ਹੈ ਜੀ ਅੱਛਾ ਅਕਸਰ ਇੱਦਾਂ ਦੇ ਮਤਲਬ ਮੁੰਡੇ ਇੱਥੇ ਆਉਂਦੇ ਨਸ਼ਾ ਕਰਦੇ ਦੇਖਦੇ ਨੇ ਬਹੁਤ ਬਹੁਤ ਵਾਰ ਆਉਂਦੇ ਆ ਜੀ ਬੜੀ ਯਾਰੀ ਅਸੀਂ ਉਹਨਾਂ ਨੂੰ ਭਜਾਉਂਦੇ ਵੀ ਆ ਅਸੀਂ ਉਹਨਾਂ ਨੂੰ ਸਮਝਾਉਂਦੇ ਵੀ ਆ ਕਈ ਵਾਰੀ ਉਹਨਾਂ ਨੂੰ ਸਮਝਾਇਆ ਵੀ ਇਹ ਕੰਮ ਤੁਸੀਂ ਨਾ ਕਰੋ ਪਰ ਪੁਲਿਸ ਵੱਲੋਂ ਕੀ ਕੀ ਆ ਵੀ ਨਸ਼ਾ ਨਹੀਂ ਕੀਤਾ ਗਿਆ ਨੂੰ ਪਰ ਦੇਖੋ ਜੀ ਪੁਲਿਸ ਵਾਲਿਆਂ ਦਾ ਕੀ ਸਿਸਟਮ ਹੈ ਮੈਨੂੰ ਨਹੀਂ ਜਾਣਦਾ ਆਪਾਂ ਨੂੰ ਸਾਰਿਆਂ ਨੂੰ ਨਜ਼ਰ ਆ ਰਿਹਾ ਵੀਡੀਓ 'ਚ ਪਤਾ ਲੱਗ ਰਿਹਾ ਹੈ ਕਿ ਇਹ ਬੰਦੇ ਨੇ ਕੋਈ ਖਤਰਨਾਕ ਨਸ਼ਾ ਕੀਤਾ ਹੈ ਕੋਈ ਟੀਕਾ ਤੇ ਕੱਪੜੇ ਦੇ ਖੁੱਲੇ ਪਏ ਆ ਪੈਂਟੇ ਦੀ ਖੁੱਲੀ ਹੋਈ ਸੀ ਪਤਾ ਨਹੀਂ ਕਿ ਇਹਨੇ ਕੋਈ ਮੈਨੂੰ ਤਾਂ ਇਹ ਲੱਗ ਰਿਹਾ ਵੀ ਇਹਨੇ ਕੋਈ ਟੀਕਾ ਜਿਹੜਾ ਗੁਪਤੰਗ ਦੇ ਆਸ-ਪਾਸ ਇਹਨੂੰ ਕਿਤੇ ਨਸਾਂ ਨਹੀਂ ਲੱਭੀਆਂ ਉੱਥੇ ਲਾਇਆ ਹੋਇਆ ਅੱਛਾ ਜਿਹੜਾ ਮੇਰੀ ਮੈਨੂੰ ਲੱਗ ਰਿਹਾ ਹੈ ਵੀ ਮੈਂ ਪੂਰਾ ਨਹੀਂ ਕਹਿ ਸਕਦਾ ਪਰ ਮੈਨੂੰ ਇਹ ਮਹਿਸੂਸ ਹੋ ਰਿਹਾ ਵੀ ਜਿੱਦਾਂ ਜਿੱਦਾਂ ਦੇ ਇਹਦੇ ਹਾਲਾਤ ਨੇ ਵੀ ਇਹਨੇ ਆਪਦੇ ਕਿਸੇ ਗੋਪਤੰਗ ਦੇ ਕੋਲ ਨਸ ਲੱਭ ਕੇ ਉੱਥੇ ਟੀਕਾ ਲਾਇਆ ਹੋਇਆ ਕਿਉਂਕਿ ਇਹ ਲਗਭਗੇ ਨਿਰਵਸਤ ਰ ਹੈ ਸ਼ਰਟ ਇਹਨੇ ਪਾਈ ਨਹੀਂ ਹੋਈ ਪੈਂਟੇ ਦੀ ਖੁੱਲੀ ਹੋਈ ਸੀ ਅੱਛਾ ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇੱਥੇ ਮੁੰਡਾ ਪਿਆ ਇਹ ਸਾਡੇ ਇੱਧਰ ਅੱਗੇ ਇੱਕ ਪਲਾਟ ਹੈ ਜੇ ਉਹ ਮਿੱਟੀ ਪੱਧਰ ਕਰਕੇ ਮੁੰਡੇ ਆਪਣੇ ਇੱਥੋਂ ਦੀ ਜਾ ਰਹੇ ਸੀਗੇ ਵਾਪਸ ਜਦੋਂ ਉਹਨਾਂ ਦੀ ਇੱਧਰ ਨਿਗਾ ਪਈ ਉਹਨਾਂ ਨੇ ਦੇਖਿਆ ਵੀ ਇਹ ਇਹ ਲੰਮੇ ਪਿਆ ਹੋਇਆ ਸੀਗਾ ਦੂਜਾ ਮੁੰਡਾ ਕੁਝ ਕਰ ਰਿਹਾ ਸੀ। ਉਸ ਤੋਂ ਬਾਅਦ ਇਹ ਥੋੜਾ ਜਿਹਾ ਤੜਪਿਆ ਤੇ ਉਹ ਦੂਸਰਾ ਲੜਕਾ ਇਹਦੇ ਚਪੇੜਾ ਮਾਰਨ ਲੱਗ ਗਿਆ। ਇਹ ਜਦੋਂ ਨੇੜੇ ਗਏ ਤਾਂ ਦੂਜਾ ਮੁੰਡਾ ਇਹਨੂੰ ਛੱਡ ਕੇ ਉਸੇ ਵੇਲੇ ਭੱਜ ਗਿਆ, ਫਰਾਰ ਹੋ ਗਿਆ। ਮਤਲਬ ਸਾਡੇ ਮੁੰਡਿਆਂ ਤੋਂ ਵੀਡੀਓ ਨਹੀਂ ਬਣ ਪਾਈ। ਜੇ ਵੀਡੀਓ ਬਣਾ ਲੈਂਦੇ ਤਾਂ ਸਾਰਾ ਪਤਾ ਲੱਗ ਜਾਣਾ ਸੀਗਾ। ਪੁਲਿਸ ਨੂੰ ਵੀ ਸੱਦਿਆ ਤੇ ਤੁਹਾਡੇ ਆਲੇ ਦੁਆਲੇ ਪਿੰਡ ਵਾਸੀ ਵੀ ਇਕੱਠੇ ਹੋਏ ਹੋਏ। ਹਾਂਜੀ ਹਾਂਜੀ। ਸਾਡਾ ਪੂਰਾ ਇਲਾਕਾ ਪੂਰਾ ਇਸ ਚੀਜ਼ ਤੋਂ ਦੁਖੀ ਆ ਜੀ। ਵੀ ਇਥੋਂ ਸਾਡੇ ਏਰੀਏ ਨੂੰ ਨਸ਼ੇ ਤੋਂ ਨਜਾਦ ਦਵਾਈ ਜਾਵੇ ਪ੍ਰਸ਼ਾਸਨ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਕਿਰਪਾ ਕਰਕੇ ਇੱਚ ਸਰਕਾਰ ਜਿਹੜੀ ਆ ਸਰਕਾਰ ਦੀ ਵੀ ਸੋਭਾ ਹੋਊਗੀ ਜੇ ਨਸ਼ਾ ਇਥੋਂ ਖਤਮ ਕੀਤਾ ਜਾਊ ਅਸੀਂ ਖੁਦ ਸਰਕਾਰ ਦੇ ਗੁਣ ਗਾਵਾਂਗੇ ਜੇ ਸਾਡੇ ਏਰੀਏ ਨੂੰ ਨਸ਼ੇ ਤੋਂ ਨਜਾਦ ਦਵਾ ਦੇਣਗੇ ਤਾਂ ਹੁਣ ਪੁਲਿਸ ਵਾਲੇ ਆਏ ਸੀ ਮੌਕੇ ਤੇ ਮੁੰਡੇ ਨੂੰ ਲੈ ਕੇ ਪੁਲਿਸ ਵਾਲੇ ਆਏ ਆ ਜੀ ਉਹ ਮੁੰਡੇ ਨੂੰ ਲੈ ਗਏ ਪਰ ਪੁਲਿਸ ਵਾਲਿਆਂ ਨੇ ਇਹ ਕਹਿ ਰਿਹਾ ਕਿ ਇਹਨੇ ਨਸ਼ਾ ਨਹੀਂ ਕੀਤਾ ਆਰਾਮ ਕਰ ਰਿਹਾ ਸੀ ਇੱਥੇ ਲੋਕਾਂ ਨੇ ਜਿੱਥੇ ਪਿਆ ਐਨੀ ਗੰਦਗੀ ਆ ਜੀ ਆਲੇ-ਦਾਲੇ ਹੱਗਿਆ ਹੋਇਆ ਤੇ ਤੁਸੀਂ ਇਹ ਦੱਸੋ ਵੀ ਪੁਲਿਸ ਵਾਲੇ ਕਹਿ ਰਹੇ ਆ ਵੀ ਇੱਥੇ ਇਹਨੂੰ ਨੀਂਦ ਆ ਗਈ ਤੇ ਆਰਾਮ ਕਰ ਰਿਹਾ ਸੀਗਾ ਇਹ ਜਿਹੜਾ ਦੱਸ ਰਿਹਾ ਏਰੀਆ ਕਿਤੋਂ ਦਾ ਹੈ ਇੱਥੇ ਆ ਕੇ ਦੱਸੋ ਵੀ ਆਰਾਮ ਕਰਨ ਲਈ ਕੋਈ ਆਰਾਮ ਕਰਦਾ ਕੋਈ ਆਪਦੇ ਘਰ ਕਰਦਾ ਕੋਈ ਇਦਾਂ ਜੰਗਲਾਂ ਦੇ ਵਿੱਚ ਗੰਧ ਦੇ ਵਿੱਚ ਆਰਾਮ ਕਰਦਾ ਜੀ ਕੱਪੜੇ ਲਾ ਕੇ ਹੋ ਵੀ ਉਹ ਵੀ ਖਾਲੀ ਪਲਾਟ ਸੁਨਸਾ ਏਰੀਆ ਜੀ ਇੱਥੇ ਕੋਈ ਨੰਗਦਾ ਨਹੀਂ ਕੋਈ ਆਉਂਦਾ ਨਹੀਂ ਜਾਂਦਾ ਨਹੀਂ ਮੈਨੂੰ ਤਾਂ ਇਹ ਗੱਲ ਕੋਈ ਖਾਸ ਹਜਮ ਨਹੀਂ ਆ ਰਹੀ ਜੋ ਪੁਲਿਸ ਵਾਲਿਆਂ ਨੇ ਬਿਆਨ ਦਿੱਤਾ ਪਰ ਮੇਰੀ ਬੇਨਤੀ ਹੈ ਵੀ ਪੁਲਿਸ ਵਾਲਿਆਂ ਨੂੰ ਵੀ ਇੱਕ ਚਲੋ ਕੁਝ ਵੀ ਹੈ ਔਰ ਸਾਡੇ ਏਰੀਆ ਚ ਨਸ਼ੇ ਦੀ ਪਰਮਹਾਰ ਹੈ ਸਾਡਾ ਸਾਰਾ ਇਲਾਕਾ ਇਸ ਚੀਜ਼ ਤੋਂ ਦੁਖੀ ਹੈ ਔਰ ਸਾਰਾ ਇਲਾਕਾ ਇਹਦੇ ਬਿਆਨ ਦੇ ਇਹਨੂੰ ਤਿਆਰ ਆ ਵੀ ਇਸ ਏਰੀਆ ਚ ਨਸ਼ੇ ਦੀ ਪਰਮਹਾਰ ਹੈ ਜੇ ਕੋਈ ਕੱਲਾ ਬੰਦਾ ਆ ਜਾਂਦਾ ਲੁੱਟ ਖੋ ਨਿਤ ਦਿਹਾੜੀ ਹੁੰਦੀ ਆ ਅਜਾਲੀ ਚੌਂਕ ਚ ਵੀ ਲੁੱਟ ਹੋਈ ਅੱਗੇ ਇੱਥੇ ਦੀ ਕੋਈ ਕੰਪਲੀਟ ਦਉਗੇ ਹੁਣ ਪੁਲਿਸ ਨੂੰ ਬਿਲਕੁਲ ਦੇਵਾਂਗੇ ਜੀ ਪੁਲਿਸ ਨੂੰ ਅਸੀਂ ਕੰਪਲੀਟ ਕਰਾਂਗੇ ਜੀ ਤੇ ਜਾਂਚ ਦੀ ਮੰਗ ਕਰਦੇ ਹਾਂ ਬਿਲਕੁਲ ਅਸੀਂ ਜਾਂਚ ਦੀ ਮੰਗ ਕਰਦੇ ਆ ਵੀ ਸਾਡੇ ਏਰੀਆ ਨੂੰ ਨਸ਼ੇ ਤੋਂ ਨਜਾਦ ਦਵਾਈ ਜਾਵੇ ਸਾਡਾ ਏਰੀਆ ਬਹੁਤ ਵਧੀਆ ਸਾਡਾ ਏਰੀਆ ਚ ਜਿਹੜੇ ਇੱਥੇ ਰਹਿਣ ਵਾਲੇ ਲੋਕ ਆ ਬਹੁਤ ਅੱਛੇ ਆ ਲੇਕਿਨ ਇਹ ਬਾਹਰੋਂ ਆ ਕੇ ਇੱਥੇ ਜੰਗਲੀ ਏਰੀਆ ਹੋਣ ਕਰਕੇ ਵੀ ਸ਼ੌਣੀ ਕਰਕੇ ਇੱਥੇ ਘਰ ਨਹੀਂ ਬਣ ਸਕਦਾ ਵੀ ਇਹ ਥੋੜਾ ਜੰਗਲ ਟਾਈਪ ਜਾ ਬਣਿਆ ਹੋਇਆ ਬੇਆਬਾਦ ਏਰੀਆ ਲੋਕ ਬਾਹਰੋਂ ਆ ਕੇ ਇੱਥੇ ਕੁਝ ਕਰਦੇ ਆ ਬੇਟਾ ਫੋਨ ਕਰ ਇਹ ਪਿਗਪੁਗ ਦਾ ਸਰ ਲਾ ਲੈਂਦਾ ਵਾ ਵੀ ਮਤਲਬ ਜਿਵੇਂ ਉਹ ਸਿਕਟ ਵਗੈਰਾ ਹੋ ਗਈ ਬੀੜੀ ਸਿਕਟ ਵਗੈਰਾ ਹੋ ਗਈ ਇਹਦਾ ਪੀ ਲੈਂਦਾ ਵਾ ਇਦੇ ਬਾਰੇ ਤਾਂ ਕਦੇ ਅਸੀਂ ਦੇਖਿਆ ਵੀ ਨਹੀਂ ਹੈਗਾ ਐਵੇਂ ਤੁਹਾਨੂੰ ਲੋਕ ਕਹਿੰਦੇ ਸਵੇਜ਼ ਦਾ ਕਾਫੀ ਦਸ ਦਾ ਗਿਰਿਆ ਹੋਇਆ ਸੀ ਤੇ ਕਾਫੀ ਦੇਰ ਬਾਅਦ ਹੁਣ ਪੁਲਿਸ ਨੂੰ ਬੁਲਾਇਆ ਉਹਨਾਂ ਨੇ આરોਪ ਲਗਾਇਆ ਨਸ਼ੇ ਦੇ ਨਹੀਂ ਨਹੀਂ ਸਰ ਐਦਾਂ ਦੀ ਤਾਂ ਕੋਈ ਚੱਕਰ ਨਹੀਂ ਇਹਨੇ ਸ਼ਾਇਦ ਗਾਂਜਾ ਗੁੰਜਾ ਜਾਂ ਕੁਝ ਹੋਰ ਖਾ ਲਿਆ ਉਹ ਉਹ ਚਿੱਟੇ-ਚੁੱਟੇ ਵਾਲਾ ਦਾ ਇਹ ਤਾਂ ਹੈਗਾ ਤਾਂ ਦੂਰ ਆ ਪਰ ਕਿਉਂਕਿ ਅਸੀਂ ਮਾਂ ਬਿਓਪਨ ਸਾਨੂੰ ਪਤਾ ਹੁੰਦਾ ਨਾ ਬੱਚੇ ਦਾ ਪਤਾ ਹੀ ਹੁੰਦਾ ਕਿਹੜਾ ਬੱਚਾ ਕੀ ਕੁਸ਼ ਕਰਦਾ ਵਾ ਪਰ ਐਦਾਂ ਦੀ ਉਹਦੇ ਵਿੱਚ ਕੋਈ ਉਹ ਨਹੀਂ ਹੈਗੇ ਕਿ ਇਹਨੇ ਕੁਸ਼ਾ ਜੀ ਜਾਂਦਾ ਭੰਗ ਭੁੰਗ ਵਾਲੀ ਸੈਕਟਰ ਦਾ ਜਾਂ ਕੁਛ ਇਦਾਂ ਦਾ ਕੁਛ ਜਿਆਦਾ 1:00 ਵਜੇ ਦਾ ਘਰ ਗਿਆ ਵਾ ਇਹ ਸਵੇਰੇ ਚਲੇ ਜਾਂਦਾ 8:30 9:00 ਵਜੇ ਕਿੱਥੇ ਗਿਆ ਸੀਗਾ 8:30 9:00 ਇਹ ਡਿਊਟੀ ਤੇ ਆਪਣੇ ਬ੍ਰਦਰ ਨਾਲ ਜਾਂਦਾ ਵੱਡੇ ਨਾਲ ਇਹ ਆਪਣੇ ਆਕਸੀਜਨ ਵਾਲੇ ਲੰਬੇ ਵੱਡੇ ਸਿਲੰਡਰ ਨਹੀਂ ਹੁੰਦੇਗੇ ਉਹਨਾਂ ਦੇ ਨਾਲ ਹੁੰਦਾ ਇਹ 2-3 ਦਿਨ ਹੋ ਗਏ ਆ ਬਾਰਸ਼ਾਂ ਦੀ ਕਰਕੇ ਥੋੜਾ ਜਿਆਦਾ ਚੱਲ ਰਿਹਾ ਸੀਗਾ ਕੰਮਕਾਰ ਤੇ ਉਹਨਾਂ ਨੇ ਜੇ ਕਹਿੰਦੇ ਚੱਲ ਛੁੱਟੀ ਕਰ ਲੈ ਤੂੰ ਇਹ ਮੈਨੂੰ ਨਹੀਂ ਪਤਾ ਸੀਗਾ ਵੀ ਇਹ ਅਜੇ ਕੰਮ ਤੇ ਆ ਪਤਾ ਮੈਨੂੰ ਮੈਂ ਦੇਖਿਆ ਵੀ ਦੋਨੇ ਘਰੇ ਹੈ ਨਹੀਂਗੇ ਇਹ ਵੱਦੋ ਵਾਲੀ ਅਸਰ ਸਰ ਇੱਥੇ ਕੀ ਲੈਣਾ ਜੀ ਇੱਥੇ ਫਿਲਹਾਲ ਤਾਂ ਕੰਮ ਤੇ ਗਿਆ ਸੀ ਸਰ ਸਾਡੇ ਨੇ ਇਹ ਕੰਮ ਇਹ ਆਪਣੇ ਹਰਕੇ ਰੋਡ ਚੀਮਾ ਚੌਂਕ ਚੀਮਾ ਚੌਂਕ ਇੱਥੇ ਕਿਵੇਂ ਆ ਗਏ ਮੈਂ ਉਹ ਹੀ ਪੁੱਛਿਆ ਸਰ ਮੈਨੂੰ ਤਾਂ ਹੁਣ ਆਪ ਨਹੀਂ ਪਤਾਗਾ ਵੀ ਚਲੋ ਠੀਕ ਆ ਬੱਚਾ ਵਾ ਛੋਟਾ ਵਾ ਨਹੀਂ ਵੀ ਪਤਾ ਲੱਗਿਆ ਉਹਨਾ ਕੀ ਖਾਦਾ ਕੀ ਝੋਲਸਾ ਸਾਨੂੰ ਖੁਦ ਨਹੀਂ ਪਤਾ ਹੈਗਾ ਜਿਵੇਂ ਤੁਹਾਨੂੰ ਨਹੀਂ ਕੁਝ ਪਤਾ ਮੈਨੂੰ ਵੀ ਨਹੀਂ ਕੁਝ ਪਤਾ ਕੁਝ ਲੰਬਾ ਚੌੜਾ ਉਹ ਵਾਲਿਆਂ ਨੇ આરોਪ ਲਗਾਏ ਨੇ ਜਿੱਥੇ ਗਰੇ ਹੋਏ ਸੀ ਇਹਦੇ ਉੱਥੇ ਲੈਟਰ ਲੂਟਰ ਦੇਖੋ ਜੀ ਦਾਤੀ ਦੇ ਦੰਦੇ ਇੱਕ ਪਾਸੇ ਹੁੰਦੇ ਆ ਲੋਕਾਂ ਦੀ ਜ਼ਮਾਨ ਦੇ ਦੋਨੇ ਪਾਸੇ ਆਪਾਂ ਕੁਝ ਨਹੀਂ ਕਹਿ ਸਕਦੇ ਕਿਉਂਕਿ ਮੈਂ ਆਪਣੇ ਅੱਖੀਂ ਦੇਖਿਆ ਨਹੀਂ ਹੈਗਾ ਠੀਕ ਆ ਨਾ ਮੈਂ ਦੇਖਿਆ ਹੁੰਦਾ ਤਾਂ ਮੈਂ ਮੰਨਦਾ ਚਲੋ ਇਹਨੂੰ ਵਾਕੀ ਹਾਲਤ ਤੋਂ ਹੀ ਪੁੱਛੇ ਇਹ ਨਾ ਪਿੱਛੇ ਇਹਦੇ ਐਕਸੀਡੈਂਟ ਹੋ ਗਿਆ ਇਹਦਾ ਸਾਰਾ ਲਾ ਕੇ ਦੇਖੋ ਸਰੀਰ ਦੇ ਵਿੱਚੋਂ ਦੇਖੋ ਇਹਦਾ ਕੋਈ ਏਦਾਂ ਦਾ ਅੰਗ ਨਹੀਂ ਹੈਗਾ ਇਹ ਡਿੱਗਿਆ ਇੰਨਾ ਬੁਰੀ ਹਾਲਤ ਦੇ ਨਾਲ ਆ ਇਹਦੇ ਹਜੇ ਵੀ ਸਾਰੇ ਸਿਰ ਦੇ ਵਿੱਚ ਸੱਟ ਇੱਥੇ ਟੰਕੇ ਟੁੰਕੇ ਬਹੁਤ ਲੱਗੇ ਹੋਏ ਸੀ ਉਦੋਂ ਦੀ ਇਹਨੂੰ ਦੰਦਲ-ਵਿੰਦਲ ਵੀ ਪੈ ਜਾਂਦੀ ਆ ਦੰਦਲ ਤੇ ਕੁਝ ਪ੍ਰੋਟੀਨ ਜਾਂ ਘੱਟ ਲਾਲ ਹੋ ਜਾਂ ਕਦੇ ਕਿਸੇ ਦੇ ਨਾਲ ਮਿਲ ਕੇ ਜਾਂ ਜੇ ਕੁਝ ਜਿਵੇਂ ਵੀ ਕੀਤਾ ਉਹਦੇ ਬਾਰੇ ਨਹੀਂ ਮੈਂ ਕਹਿੰਦਾ ਪਰ ਇਹ ਇਹ ਤਾਂ ਇਹ ਤਾਂ ਪਰੇ ਆ ਹਾਂਜੀ ਹਾਂਜੀ ਅਰੇ ਕੀ ਮੈਟਰ ਕੀ ਸੀ ਜੀ ਇੱਥੇ ਦੱਸਿਆ ਜਾ ਰਿਹਾ ਸੀ ਪਹਿਲਾਂ লাশ ਪਈ ਹੈ ਤੇ ਤੁਸੀਂ ਹੁਣ ਮੌਕੇ ਤੇ ਪਹੁੰਚੇ ਹੋ ਮੌਕੇ ਤੇ ਬੰਦਾ ਠੀਕ ਹੈ ਜੀ ਉਹਦੇ ਘਰ ਦੇ ਟੈਲੀਫੋਨ ਤੇ ਗੱਲ ਕੀਤੀ ਆ ਉਹ ਆ ਕੇ ਲੈ ਜਾਂਦੇ ਜੀ ਕੀ ਨਸ਼ਾ ਨੁਸ਼ਾ ਕੀਤਾ ਲੱਗਦਾ ਨਹੀਂ ਨਾ ਨਹੀਂ ਕੀਤਾ ਹੁੰਜੇਂਦਾ ਮੈਂ ਠੀਕ ਨਹੀਂ ਹਾਂ ਸਿਲੰਡਰ ਦਾ ਕੰਮ ਕਰਦਾ ਕੀ ਜਾਂਚ ਕੀਤੀ ਜਾਊਗੀ ਫਿਰ ਵੀ ਹਾਂਜੀ ਪਤਾ ਕਰਾਂਗੇ ਤੇ ਘਰ ਦੇ ਨਾਲ ਆਉਂਦੇ ਵੀ ਕੀ ਗੱਲ ਇਹਨੂੰ ਹਾਂ ਕਰਦੇ ਨਾਲ ਹੋ ਗਈ ਗੱਲ ਕਰਦੇ ਨਾਲ ਗੱਲ ਹੋ ਗਈ ਆ ਕਰਦੇ ਆ ਰਹੇ ਤੇ ਕੋਈ ਪਿੰਡ ਵਾਸੀਆਂ ਨੇ ਟੀਕੇ ਟੁਕੇ ਦੇ આરોਪ ਲਗਾਏ ਨੇ ਕਿ ਆਹ ਟੀਕੇ ਦੇ ਇਹਦੇ ਇਥੇ ਵਹੇ ਇਹਦੇ ਬਾਰੇ ਨਹੀਂ ਆਪਾਂ ਕੁਝ ਕਰੀਏ ਟੀਕੇ ਲੈਟਰ ਤੇ ਜਾਂਚ ਕੀਤੀ ਜਾ ਰਹੀ ਤੁਹਾਡੇ ਵੱਲੋਂ ਕਹੀਂ ਤੇ ਵੇਖਾਂ ਚੈੱਕ ਕਰਾਂਗੇ ਜੀ ਹਮ ਮੈਡੀਕਲ ਰਿਪੋਰਟ ਵੀ ਕਰਾਈ ਜਾਵੇਗੀ ਮੈਡੀਕਲ ਕਰੀਏ ਰਿਪੋਰਟ ਕਿਉਂ ਨਹੀਂ ਬੰਦਾ ਠੀਕ ਹੈ ਚੰਗਾ ਭਲਾ ਹਮ ਮੈਡੀਕਲ ਤਾਂ ਜੇ ਕੋਈ ਨਾ ਕੀਤਾ ਫਿਰ ਮੈਡੀਕਲ ਕਰਾਂ ਉਹਦੇ ਵੇਹੇ ਆਂਦਾ ਆਰਾਮ ਕਰਿਆ ਵਾ ਲਗਾ ਰਹੇ ਨੇ ਨਸ਼ਾ ਕੀਤਾ ਹੋਇਆ ਜੀ ਉਹ ਸਾਹਮਣੇ ਖੜਾ ਵੇਖ ਲੈ ਤੇਰੇ ਜੇ ਕੀਤਾ ਤਾਂ ਦੱਸ ਉਹ ਤਾਂ ਮੈਨੂੰ ਨੀਂਦ ਨਹੀਂ ਮੈਂ ਸੌਂ ਗਿਆ ਵਾਂ ਸਿਲੰਡਰਾਂ ਦਾ ਕੰਮ ਕਰਦਾ ਚਲੋ ਜਾਂਚ ਵਿੱਚ ਪਤਾ ਲੱਗੇਗਾ ਉਹ ਪਤਾ ਕਰ ਲੈਂ Yeah.